ਪ੍ਰੈਸ ਕਾਨਫਰੰਸ ਹੈ, ਉਹ ਇਸ ਫਗਵਾੜੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ ਵੱਲੋਂ ਰੋਜ਼ ਨਿਰਾਧਾਰ, ਬਿਨਾਂ ਸਿਰ ਪੈਰ ਤੋਂ ਖਬਰ ਲਾਈ ਜਾਂਦੀ ਹੈ ਔਰ ਉਹਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਬੜੀਆਂ ਅਹ, ਜਿਹੜੀਆਂ ਸੇਮ ਜਿਹੀਆਂ ਹੁੰਦੀਆਂ, ਉਹਦੀ ਲਾਈਟਾਂ ਨਹੀਂ ਜਗਦੀਆਂ ਜੀ, ਉਹਦੀ ਗਲੀਆਂ ਦਾ ਬੁਰਾ ਹਾਲ ਹੋ ਗਿਆ ਜੀ, ਉਹ ਜੀ ਅਹ, ਜਿਹੜਾ ਆ ਇੱਥੇ ਫਗਵਾੜੇ ਦੇ ਵਿੱਚ ਬੇੜਾ ਗਰਕ ਹੋ ਗਿਆ ਜੀ ਔਰ ਫਗਵਾੜੇ ਦੀ ਧੀ ਇੱਥੇ ਆਈ ਹੋਈ ਆ ਜੀ, ਤੁਹਾਡੇ ਕੋਲ ਹੁੰਦਾ ਨਹੀਂ ਕੁਛ। ਤਾਂ ਇਹ ਚੀਜ਼ਾਂ ਜਿਹੜੀਆਂ ਨਿਰਾਧਾਰ ਹੋ ਰਹੀਆਂ। ਅੱਜ ਉਸ ਸੰਬੰਧੀ ਮੈਂ ਲੋਕਾਂ ਦੇ ਵਿੱਚ ਜਿਹੜੀ ਆ ਉਹ ਗੱਲ ਲੈ ਕੇ ਆਉਣੀ ਚਾਹੁੰਦਾ ਵੀ ਉਹ ਜਿਹੜੀ ਤਕਲੀਫ ਆ, ਉਹ ਅਸਲ 'ਚ ਲੋਕਾਂ ਦੀ ਨਹੀਂ, ਉਸ ਆਗੂ ਦੀ ਪਰਸਨਲ।
ਜੇ ਗੱਲ ਕਰੀਏ, ਤੁਸੀਂ ਲਾਈਟਾਂ ਦੀ ਗੱਲ ਕੀਤੀ ਹੈ, ਕੀ ਤੁਸੀਂ ਮੁ-
ਜਿਹੜੀ ਗੱਲ ਕਹਿ ਰਹੇ ਆ, ਉਹ ਤਕਲੀਫ ਉਹਨਾਂ ਦੀ ਪਰਸਨਲ ਆ।
ਨਹੀਂ ਸਰ, ਸਰ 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 ਪਹਿਲਾਂ ਮੁੱਦਾ ਸੁਣ ਲਓ, ਮੁੱਦਾ ਸੁਣ ਲਓ।
ਲਾਈਟਸ ਜਿਹੜੀਆਂ ਹੈਗੀਆਂ, ਦੇਖੋ ਮੇਰੀ ਸੁਣੋ। ਹਾਂਜੀ
ਉਹ ਕਹਿ ਰਿਹਾ ਕਿ ਸ਼ਹਿਰ ਦੇ ਵਿੱਚ ਲਾਈਟਾਂ ਖਰਾਬ ਹੈ। ਕੀ ਤੁਹਾਡੀ ਪਾਰਟੀ ਦੇ ਕਿਸੇ ਆਗੂ ਨੇ ਮੌਕੇ ਤੇ ਚੈੱਕ ਕੀਤਾ, ਲਾਈਟਾਂ ਜਗਦੀਆਂ ਤੇ ਝੂਠ ਬਿਆਨ ਅਹ ਬਿਆਨਬਾਜ਼ੀ ਕਰ ਰਹੇ ਆ?
ਜੀ, ਨਹੀਂ ਨਹੀਂ, ਇਦਾਂ ਤਾਂ ਹੈ ਨਹੀਂ ਵੀ ਸਾਰੀਆਂ ਹੀ ਬੰਦ ਆ, ਕੁਝ ਬੰਦ ਹੋ ਵੀ ਸਕਦੀਆਂ। ਜਿਹੜੀ ਚੀਜ਼ ਚੱਲਣੀ ਆ, ਉਹ ਖਰਾਬ ਵੀ ਹੋਣੀ ਆ। ਉਹ 'ਚ ਕੁਝ ਬੰਦ ਵੀ ਹੋ ਸਕਦੀਆਂ, ਕੁਝ ਚੱਲਦੀਆਂ ਵੀ।
ਯਾਨੀ ਹੈਗੀ ਸੱਚਾਈ ਬੰਦ ਹੋਣੀ ਆ।
ਨਹੀਂ ਨਹੀਂ, ਕੁਝ ਮੈਂ ਇਹ ਨਹੀਂ ਕਹਿੰਦਾ, ਉਹ ਤਾਂ ਹਰ ਇੱਕ ਵੇਲੇ ਸਰਕਾਰ ਕਿਸੇ ਦੀ ਵੀ ਹੋਵੇ, ਕਿਸੇ ਦਾ ਵੀ ਕੋਈ ਵੀ ਮੇਅਰ ਹੋਵੇ, ਕੋਈ ਵੀ ਕਮਿਸ਼ਨਰ ਹੋਵੇ, ਜਿਹੜੀ ਚੀਜ਼ ਵਰਤੋਂ ਚ ਆਉਣੀ ਆ, ਉਹਨੇ ਖਰਾਬ ਵੀ ਹੋਣਾ।
ਜਰਨੈਲ ਜੀ, ਆਗੂ ਕੌਣ ਹੈ ਜਿਹੜਾ ਤੁਸੀਂ ਨਾਮ ਨਾਮ ਜਾਗਰੂਕ ਕਰੋ ਦਾ ਜੀ?
ਹੈ।
ਕੌਣ ਹੈ ਆਗੂ?
ਆਗੂ ਕੌਣ ਹੈ ਉਹ?
ਬੀਜੇਪੀ ਦੇ ਆਗੂ ਰੋਜ਼ ਤੁਹਾਡੀਆਂ ਖਬਰਾਂ 'ਚ ਰਹਿੰਦੇ ਆ।
ਨਹੀਂ ਨਹੀਂ, ਹੈ ਕੌਣ?
ਤੁਸੀਂ ਨਾਮ ਦੱਸੋ ਸਾਰਾ।
ਸਾਰੇ ਨੂੰ ਆਉਂਦੇ।
ਸਾਬਕਾ ਮੇਅਰ, ਸਾਬਕਾ ਮੇਅਰ ਨੇ। ਤੁਸੀਂ ਵੀ ਹੁਣ ਤੁਹਾਨੂੰ- ਤੁਸੀਂ ਵੀ ਮੈਨੂੰ ਸਵਾਲ ਕਰ ਲਿਆ ਬਈ ਉਹ ਆਗੂ ਇਦਾਂ ਕਹਿ ਰਿਹਾ, ਉਹ ਤੁਹਾਨੂੰ ਵੀ ਪਤਾ ਸਾਬਕਾ ਮੇਅਰ ਨੇ। ਔਰ ਆਹ ਜਿਹੜੀ ਹੈਗੇ ਆ ਮੇਰੇ ਕੋਲ ਉਹਨਾਂ ਦੀ ਪਰਸਨਲ ਜਿਹੜੀ ਤਕਲੀਫ ਹੈਗੀ ਆ, ਉਹਦੇ ਕੁਝ ਡਾਕੂਮੈਂਟਸ ਨੇ ਮੇਰੇ ਕੋਲ।
ਤੁਸੀਂ ਇੱਕ ਗੱਲ ਕੀਤੀ ਕਬਜ਼ੇ ਦੀ ਜੋ ਹੁਸ਼ਿਆਰਪੁਰ ਰੋਡ ਤੇ, ਉੱਤੇ ਤਕਰੀਬਨ ਸਾਰੀਆਂ ਹੀ ਪਾਰਕਾਂ ਤੇ ਨਜਾਇਜ਼ ਕਬਜ਼ੇ ਹੋਏ ਆ, ਰੇਤੇ ਦੇ ਸਾਰੀਆਂ ਪਾਰਕਾਂ ਢੇਰ ਲੱਗਿਆ। ਕਿ ਨਗਰ ਨਿਗਮ ਨੇ ਇਕੱਲੇ ਨੂੰ ਨੋਟਿਸ ਕੱਢੇ ਜਾਂ ਸਾਰਿਆਂ ਨੂੰ ਨੋਟਿਸ ਦਿੱਤੇ ਗਏ? ਤੁਹਾਡੇ ਧਿਆਨ 'ਚ ਹੈਗਾ ਮਾਮਲਾ ਇਹ?
ਦੇਖੋ ਜੀ, ਜਦੋਂ ਕੋਈ ਜਦੋਂ ਕੋਈ ਸ਼ਿਕਾਇਤ ਆਉਂਦੀ ਆ ਜਦੋਂ ਕੋਈ ਸ਼ਿਕਾਇਤ ਆਉਂਦੀ ਆ, ਉਹਦੇ ਤੇ ਆਫੀਸਰ ਨੇ ਕਾਰਵਾਈ ਕਰਨੀ ਹੈ। ਜਦੋਂ ਕੋਈ ਸ਼ਿਕਾਇਤ ਆਉਂਦੀ ਆ, ਸ਼ਿਕਾਇਤ
ਪਰ ਇਹ ਪਰ ਸ਼ਿਕਾਇਤ ਦੇ ਅਹ, ਕੀ ਨਗਰ ਨਿਗਮ ਦੇ ਅਧਿਕਾਰੀਆਂ ਨੇ ਦੇਖਿਆ ਕਿ ਪਾਰਕਾਂ ਤੇ ਕਬਜ਼ਾ ਹੈ ਵੱਡੇ?
ਮੈਂ ਜਿਹੜੀ ਮੈਂ ਜਿਹੜੀ ਮੈਂ ਜਿਹੜੀ ਮੈਂ
ਰੇਤੇ ਬਜਰੀ ਤੁਸੀਂ ਗੱਲ ਕਰਦੇ ਹੋ, ਪਾਰਕ ਭਰਿਆ ਪਿਆ ਪਾਰਕ ਜੀ, ਉਹ ਰੇਤੇ ਬਜਰੀ ਨਾਲ।
ਕੁਛ ਇੱਕ ਪਾਰਕਾਂ ਇੱਦਾਂ ਦੀਆਂ ਜਿਹੜਾ ਰੇਤੇ ਨਾਲ ਭਰੀਆਂ ਪਈਆਂ।
ਮੈਂ
ਕੀ ਇੱਕ ਜਿਹੜਾ ਬੰਦਾ ਖਬਰਾਂ ਲਵਾ ਰਿਹਾ ਉਹਦੇ ਤੇ ਪਰਸਨਲ ਅਟੈਕ ਹੈਗਾ ਜਾਂ ਪਾਰਕਾਂ ਦੇ ਸਾਰੇ ਨੋਟਿਸ ਨਾਲ ਭੇਜੇ ਆ?
ਮੈਂ ਜਿਹੜੀ ਤੁਹਾਨੂੰ ਮੇਰੇ ਹੱਥ ਜਿਹੜਾ ਡਾਕੂਮੈਂਟ ਹੈ, ਇਹਦੇ ਨਾਲ ਇੱਕ ਦਰਖਾਸਤ ਦੀ ਕਾਪੀ ਹੈ ਔਰ ਇਹਦੇ ਨਾਲ ਭੇਜੇ ਹੋਏ ਨੋਟਿਸ ਦੀ ਕਾਪੀ ਹੈ।
ਪਰ ਅਹ,
ਮੈਂ ਮੈਂ ਦਰਖਾਸਤ ਦੀ ਗੱਲ ਕਰ ਰਿਹਾ, ਦਰਖਾਸਤ ਆਈ ਤੇ ਨੋਟਿਸ ਗਿਆ, ਤੇ ਜਦੋਂ ਨੋਟਿਸ ਜਾਣਾ ਤੇ ਤਕਲੀਫ ਵਧੀ।
ਯਾਨੀ ਮੀਡੀਆ ਨੇ ਵੀ ਮੌਕੇ ਤੇ ਦੇਖਿਆ ਕਿ ਜਿੱਥੇ ਮੇਅਰ ਦਾ ਨਜਾਇਜ਼ ਕਬਜ਼ਾ ਹੈ, ਅਸੀਂ ਮੇਅਰ ਦੇ ਹੱਕ 'ਚ ਨਹੀਂ, ਤੇ ਕੀ ਉਹਦੇ ਆਲੇ ਦੁਆਲੇ ਜਿਹੜਾ ਕਬਜ਼ਾ ਹੈ ਰਾਈਟ ਐਂਡ ਲੈਫਟ, ਕੀ ਉਹਨਾਂ ਤੇ ਵੀ ਕਾਰਵਾਈ ਕਿਉਂ ਨਹੀਂ, ਉਹਨਾਂ ਨੋਟਿਸ ਕਿਉਂ ਨਹੀਂ ਹੋਏ?
ਮੈਂ ਤੁਹਾਨੂੰ ਫਿਰ ਉਹੀ ਗੱਲ ਕਹਿ ਰਿਹਾ ਕਿ ਜਦੋਂ ਕੰਪਲੇਂਟ ਆਈ,
ਨਹੀਂ, ਕੰਪਲੇਂਟ ਆਈ ਤੇ
ਇੱਕ ਸਰ
ਤੁਸੀਂ ਕੰਪਲੇਂਟ ਮੇਰੀ ਸੁਣਿਓ, ਮੇਰੀ ਸੁਣਿਓ,
ਕੰਪਲੇਂਟ ਜਰਨੈਲ ਜੀ, ਕੰਪਲੇਂਟ ਆਈ
ਸਰ ਸਰ ਇੱਕ
ਮੇਰੀ
ਤੇ
ਆਈ ਤੇ ਨਗਰ ਨਿਗਮ ਕੀ ਦੇਖ ਰਿਹਾ ਫਿਰ?
ਮੇਰੀ ਸੁਣਿਓ, ਮੇਰੀ ਸੁਣਿਓ, ਮੇਰੀ ਸੁਣਿਓ, ਮੇਰੀ ਸੁਣਿਓ, ਮੇਰੀ ਸੁਣਿਓ।
ਨਗਰ ਨਿਗਮ ਦੀ ਟੀਮ ਕੀ ਦੇਖਦੀ ਪਈ ਹੈ ਜੀ?
ਆ ਆ ਮੇਰੇ ਕੋਲ ਕੰਪਲੇਂਟ ਦੀ ਕਾਪੀ ਹੈ, ਆ ਕੰਪਲੇਂਟ ਦੀ ਕਾਪੀ ਹੈ। ਇਹਦੇ ਵਿੱਚ ਕੰਪਲੇਂਟ ਦੇ ਵਿੱਚ ਬਕਾਇਦਾ ਨਾਮ ਲਿਖਿਆ ਹੋਇਆ ਹੈ ਔਰ ਬਕਾਇਦਾ ਜਗ੍ਹਾ ਲਿਖੀ ਹੋਈ ਹੈ ਵੀ ਕਿੱਥੇ। ਹੁਣ ਜਦੋਂ ਤੁਸੀਂ ਅਗਰ ਕੋਈ ਤੁਸੀਂ ਜਾਂ ਮੈਂ ਜਾਂ ਕੋਈ ਹੋਰ ਜਦੋਂ ਕੋਈ ਕਿਤੇ ਕੰਪਲੇਂਟ ਕਰੇਗਾ, ਉਹਦੇ ਤੇ ਜਦੋਂ ਕੋਈ ਕਾਰਵਾਈ ਨਹੀਂ
ਫਿਰ ਤੁਸੀਂ
ਜਰਨੈਲ ਦੀ ਟੀਮ, ਨਗਰ ਨਿਗਮ ਦੀ ਟੀਮ
ਹੋਏਗੀ,
ਪਰ ਪਰ ਨਗਰ ਨਿਗਮ ਦੀ ਟੀਮ ਨੇ ਇੱਕ ਬੰਦੇ ਨੂੰ ਟਾਰਗੇਟ ਬਣਾਇਆ।
ਤਾਂ ਘੁੰਮਦੀ ਪਈ ਆ
ਤੁਸੀਂ ਕਹਿ ਰਹੇ ਹੋ ਮੇਅਰ ਖਬਰਾਂ ਲਵਾ ਰਹੇ ਆ, ਇੱਕ ਸ਼ਹਿਰ ਦੀ ਬੇਟੀ ਦਾ ਨਾਮ ਲੈ ਰਿਹਾ ਜਾਂ ਕਮਿਸ਼ਨਰ ਦਾ ਨਾਮ ਲੈ ਰਿਹਾ, ਪਰ ਉਹਦੇ ਆਲੇ ਦੁਆਲੇ ਜਿਹੜਾ ਨਜਾਇਜ਼ ਕਬਜ਼ੇ ਤਾਂ ਨਗਰ ਨਿਗਮ ਦੀ ਟੀਮ ਨੂੰ ਉਹ ਕਿਉਂ ਨਹੀਂ ਦਿਖੇ?
ਉਹਦੇ ਬਾਅਦ ਉਹਦੇ ਲਈ ਤੁਸੀਂ ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਤੁਸੀਂ ਪੱਤਰਕਾਰਾਂ ਦੇ ਨਾਲ ਨਾਲ ਸ਼ਹਿਰ ਦੇ ਜ਼ਿੰਮੇਵਾਰ ਸ਼ਹਿਰੀ ਵੀ ਹੋ।
ਪਿਛਲੇ ਕਾਫੀ ਲੰਬੇ ਅਰਸੇ ਤੇ ਕੰਪਲੇਂਟ ਕੌਣ ਕਰੇਗਾ?
ਤਾਂ ਤੁਸੀਂ ਵੀ
ਪਰ
ਤੁਸੀਂ ਇੱਕ ਮਿੰਟ ਜੀ, ਮੈਂ
ਜ਼ਿੰਮੇਵਾਰੀ ਹੋ ਸ਼ਹਿਰ ਦੇ, ਤੁਸੀਂ ਅਧਿਕਾਰੀ ਹੋ, ਤੁਸੀਂ ਮੌਜੂਦਾ
ਤੁਸੀਂ ਕਿਉਂ ਨਹੀਂ ਕੀਤੀ ਫਿਰ ਉਹਦੀ?
ਮੇਰੀ ਸੁਣੋ ਗੱਲ,
ਨਹੀਂ ਨਹੀਂ ਨਹੀਂ
ਸਰਕਾਰ ਦੇ ਵਿੱਚ ਹੈਗੇ ਆ।
ਮੇਰੀ ਸੁਣੋ,
ਤੁਸੀਂ ਤੁਸੀਂ ਇੱਕ
ਸਰ, ਦੇਖੋ ਇੱਕ ਤੁਸੀਂ
ਮੇਰੀ ਸੁਣ ਲਿਓ ਗੱਲ
ਮਿੰਟ, ਇੱਕ ਮਿੰਟ, ਤੁਸੀਂ ਸੁਣੋ, ਤੁਸੀਂ
ਇੱਕ
ਮੇਰੀ।
ਮੌਜੂਦਾ ਮ- ਸਰਕਾਰ ਦੇ ਵਿੱਚ ਬੋਲਦੇ ਪਏ ਆ, ਬੋਲਦੇ ਪਏ ਜੀ, ਤੁਸੀਂ ਧਿਆਨ 'ਚ ਨਹੀਂ ਲਿਆਂਦਾ।
ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤਾਂ ਕਹਿ ਲਿਆਓ ਕੰਪਲੇਂਟ, ਲਿਆਓ
ਨਹੀਂ, ਕੰਪਲੇਂਟ ਕੌਣ ਦਊਗਾ?
ਨਹੀਂ, ਕੌਣ ਕੰਪਲੇਂਟ ਲਿਆਏ?
ਲਿਆਓ ਕੰਪਲੇਂਟ।
Media is
ਤੁਸੀਂ
ਕੌਣ ਲਿਆਵੇ?
not personal party, media is
ਹੋ, ਤੁਸੀਂ ਵੀ
ਕੌਣ ਲਿਆਵੇ complaint?
not personal party.
ਨਹੀਂ ਨਹੀਂ, ਮੈਂ ਕਹਿੰਦਾ ਤੁਸੀਂ
Sir
sir,
ਪੱਤਰਕਾਰ ਦੇ ਨਾਲ ਨਾਲ
sir sir
ਜਿਹੜੇ ਰੇਹੜੀਆਂ ਫੜੀਆਂ ਚੁਕਾਈਆਂ ਜਾਂਦੀਆਂ, ਉਹਦੀ
ਤੁਸੀਂ ਸ਼ਹਿਰ ਦੇ, ਇੱਕ ਮਿੰਟ ਸੁਣੋ,
sir sir sir
ਕੋਈ ਕੰਪਲੇਂਟ ਹੁੰਦੀ ਆ?
ਤੁਸੀਂ ਸ਼ਹਿਰ ਦੇ ਜ਼ਿੰਮੇਵਾਰ ਸ਼ਹਿਰੀ
ਨਹੀਂ ਨਹੀਂ,
ਜਰਨੈਲ ਜੀ,
ਵੀ ਹੋ, ਤੁਸੀਂ ਸ਼ਹਿਰ ਦੇ ਜ਼ਿੰਮੇਵਾਰ ਸ਼ਹਿਰੀ
ਇੱਕ ਗੱਲ ਤੁਸੀਂ ਨਹੀਂ
ਜਿਹੜੀ ਰੇਹੜੀਆਂ
ਵੀ ਹੋ।
ਸਰ, ਨਹੀਂ ਨਹੀਂ, media is not personal party.
ਫੜੀਆਂ ਚੁਕਾਈਆਂ ਜਾਂਦੀਆਂ, ਉਹਦੀ ਕੋਈ ਸ਼ਿਕਾਇਤ ਹੁੰਦੀ ਆ?
ਮੈਂ
ਤੁਸੀਂ ਕੀ ਇਸ਼ੂ ਕਰੋ, ਮੀਡੀਆ ਸ਼ਿਕਾਇਤ ਕਰਤਾ ਨਹੀਂ, ਪਰ ਜਿਹੜਾ ਇੱਕ ਮੇਅਰ ਦਾ ਕਬਜ਼ਾ, ਮੇਅਰ ਦਾ ਨਜਾਇਜ਼ ਕਬਜ਼ਾ ਹੈਗਾ, ਗਲਤ ਆ, ਨੋਟਿਸ ਚੱਲ ਗਿਆ, ਪਰ ਉੱਥੇ ਸਾਰੇ ਪਾਰਕਾਂ ਤੇ ਉਹਦੇ ਵੱਲ ਤੁਹਾਡੇ ਵੱਲੋਂ ਕੀ ਐਕਸ਼ਨ ਹੈ?
ਮੈਂ ਮੰਨ ਗਿਆ ਤੁਹਾਡੀ ਗੱਲ, ਕੋਈ ਹੋਰ ਦੇ ਦੇ। ਤੁਸੀਂ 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 ਬੀਡੀ ਬੀਡੀ ਸ਼ਰਮਾ ਪੱਤਰਕਾਰ ਵੀ ਹੋ ਸਕਦਾ, ਲੇਕਿਨ ਬੀਡੀ ਸ਼ਰਮਾ ਸ਼ਹਿਰੀ ਵੀ ਹੈ।
ਹੈਗੇ ਆ, ਤੁਸੀਂ ਵੀ ਹੈਗੇ ਸ਼ਹਿਰੀ,
ਤੋ ਵਿੱਚ ਮੈਂ ਤਾਂ ਉਹਦੀ
ਠੀਕ ਹੈ, ਹਾਂ ਮੈਂ ਵੀ ਸ਼ਹਿਰੀ ਹਾਂ।
ਤੁਹਾਡੇ ਤੁਹਾਡੇ ਨਾਲ
ਮੈਂ ਤਾਂ ਕਿਹਾ ਲਿਆਓ ਕੰਪਲੇਂਟ,
ਤੁਸੀਂ ਪਾਰਟੀ ਦੇ ਆਗੂ ਹੈ।
ਸੱਜੇ ਖੱਬੇ ਤੁਹਾਡੇ ਅਧਿਕਾਰ ਬੈਠੇ, ਇਹਨਾਂ ਨੇ ਹੁਣ ਤੱਕ ਕੀਤਾ ਜੀ?
ਤੁਸੀਂ ਕੰਪਲੇਂਟ ਲਿਆਓ, ਤੁਸੀਂ ਲਿਆਓ, ਦਿਓ ਕੰਪਲੇਂਟ ਮੈਨੂੰ।
ਇਹਨਾਂ ਨੇ ਕੀ ਸ਼ਿਕਾਇਤ ਕੀਤੀ? ਤੁਸੀਂ ਵੀ ਬੈਠੇ ਆ, ਰੇਹੜੀ
ਮੈਨੂੰ ਤੁਸੀਂ
ਦੇਖੋ, ਸਵਾਲ
ਫੜੀਆਂ ਤੇ ਚੁਕਾਣ ਜਾਂਦੇ ਆ ਜਿਹੜੇ
ਤੁਸੀਂ ਕੰਪਲੇਂਟ
ਨਗਰ ਨਿਗਮ ਟੀਮ
ਰੇਹੜੀ ਰੇਹੜੀ
ਮੈਂ
ਕਰਦੀ ਹੈ
ਇੱਕ ਮਿੰਟ ਜਰਨੈਲ ਜੀ, ਜਿਹੜੀ ਰੇਹੜੀ ਫੜੀ ਚੁਕਾਣ ਜਾਂਦੇ ਹੋ, ਕਿਹਦੇ ਹੁਕਮਾਂ ਤੇ ਜਾਂਦੇ ਆ?
ਮੈਂ ਤਾਂ ਮੈਂ ਤਾਂ ਰੇੜੀ, ਮੇਰੀ ਸੁਣ ਲਿਓ, ਮੈਂ ਤਾਂ ਮੈਂ ਤਾਂ
ਉਹ ਕੋਈ ਸ਼ਿਕਾਇਤ ਦਿੰਦਾ? ਨਹੀਂ ਨਹੀਂ, ਉਹ ਜਿਹੜੇ ਰੇਹੜੀ ਫੜੀ ਪੂਰਾ ਧਾਮ ਜਾਮ ਲੈ ਕੇ,
ਸ਼ਿਕਾਇਤ
ਮੇਰੀ ਹੁਣ ਸੁਣ ਲਓ, ਮੇਰੀ ਹੁਣ ਸੁਣ ਲਓ,
ਇੱਕ ਮਿੰਟ ਮੇਰੀ ਸੁਣ ਲਓ ਜੀ, ਰੇਹੜੀ ਰੇਹੜੀ ਫੜੀ ਚੁਕਾਣ ਜਾਂਦੇ ਆ, ਜਾਂਦੀ ਟੀਮ ਚੁਕਾਣ?
ਮੇਰੀ ਹੁਣ ਮੇਰੀ ਹੁਣ ਸੁਣ ਲਓ।
ਮੇਰਾ ਮੇਰੇ ਜਵਾਬ, ਕਿਹਦੀ ਸ਼ਿਕਾਇਤ ਤੇ ਜਾਂਦੀ ਹੈ ਜੀ?
ਕਿਹਦੀ ਸ਼ਿਕਾਇਤ ਤੇ ਜਾਂਦੀ ਉਹ?
ਮੈਂ ਤੁਹਾਨੂੰ ਉਹੀ ਗੱਲ, ਮੇਰੀ ਸੁਣ ਲਿਓ,
ਰੇਹੜੀਆਂ ਚੱਕੀ ਜਾਂਦੀਆਂ, ਉਹਨੂੰ ਰੋਜ਼ਗਾਰ ਤੋਂ ਬੇਰੋਜ਼ਗਾਰ ਕੀਤਾ
ਸਰ, ਮੇਰੀ ਗੱਲ ਦਾ ਜਵਾਬ ਦਿਓ।
ਮੇਰੀ ਹੁਣ ਸੁਣ ਲਿਓ,
ਜਾਂਦਾ,
ਹਾਂਜੀ ਹਾਂਜੀ,
ਮੇਰੀ ਹੁਣ ਸੁਣ ਲਓ ਗੱਲ, ਮੇਰੀ ਵੀ ਸੁਣ ਲਓ। ਮੈਂ ਤੁਹਾਨੂੰ ਕਹਿੰਦਾ ਜਿਹੜਾ ਸਭ ਤੋਂ ਵੱਡਾ ਹਮਾਇਤੀ ਰਿਹਾ ਤੁਹਾਡੀ ਤੁਹਾਡੀ ਜਾਣਕਾਰੀ ਲਈ ਆ।
ਬਿਲਕੁਲ ਰਹੇ। ਤੇ ਹੁਣ ਨਹੀਂ ਤੁਸੀਂ ਬੋਲੇ ਜੀ,
ਇੱਕ ਮਿੰਟ, ਹਾਂਜੀ,
ਬੇ ਬਿਨਾਂ ਸ਼ਿਕਾਇਤ ਤੋਂ ਚੱਕੇ ਜਾਂਦੇ।
ਹੁਣ ਨਹੀਂ ਬੋਲੇ।
ਮੇਰੀ ਸੁਣ, ਹੁਣ ਸੁਣ ਲਓ ਗੱਲ, ਸੁਣ ਲਓ।
ਮੈਂ ਤੁਸੀਂ ਸੱਤਾ ਦੇ ਵਿੱਚ ਇਸ ਕਰਕੇ ਨਹੀਂ ਬੋਲੇ।
ਜਦੋਂ ਮੈਨੂੰ ਕਿਸੇ ਨੇ ਫੋਨ ਕਰਕੇ ਕਹਿਣਾ ਵੀ ਭਾਈ ਆਹ ਸਾਡੇ ਨਾਲ ਨਜਾਇਜ਼ ਹੋ ਰਹੀ ਆ, ਤੇ ਜਰਨੈਲ, ਇੱਕ ਮਿੰਟ ਸੁਣ ਲਿਓ ਗੱਲ।
ਨਹੀਂ ਜਰਨੈਲ ਜੀ, ਪਹਿਲਾਂ ਵੀ ਤੁਸੀਂ ਬਗੈਰ ਫੋਨ ਤੋਂ ਵੀ ਜਾਂਦੇ ਰਹੇ ਆ।
ਨਹੀਂ ਜੀ ਨਹੀਂ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ ਵੀ ਬਗੈਰ ਫੋਨ ਤੋਂ, ਇਹ ਤਾਂ ਮੈਂ ਦੱਸੂਗਾ, ਤਸਦੀਕ ਮੈਂ ਕਰਨਾ ਵੀ ਮੈਂ ਬਗੈਰ ਫੋਨ ਤੋਂ ਜਾਂਦਾ ਸੀ ਕਿ ਫੋਨ ਆਏ ਤੇ ਜਾਂਦਾ ਸੀ, ਇਸ ਗੱਲ ਨੂੰ ਮੈਂ ਤਸਦੀਕ ਕਰਨਾ।
ਅਸੀਂ
ਜਿਹੜਾ ਨਗਰ ਨਿਗਮ ਦੇ ਕਿਸੇ ਵੀ ਕਾਰਵਾਈ ਦੇ ਜਦੋਂ ਮੈਂ ਵਿਰੋਧ ਕੀਤਾ, ਕਿਸੇ ਮੌਕੇ ਵੀ ਵਿਰੋਧ ਕੀਤਾ, ਤੇ ਜਦੋਂ ਮੈਨੂੰ ਕਿਸੇ ਨੇ ਬੁਲਾਇਆ ਮੈਂ ਉੱਥੇ ਗਿਆ, ਜਦੋਂ ਲੱਗਾ ਵੀ ਇਹ ਗਲਤ ਹੋ ਰਿਹਾ ਤੇ ਆਪਾਂ ਵਿਰੋਧ ਕੀਤਾ। ਇਸ ਐਪੀਸੋਡ ਦੇ ਵਿੱਚ ਇੱਕ ਸਿੰਗਲ ਪਰਸਨ ਨੇ, ਕਿਸੇ ਨੇ ਵੀ ਮੈਨੂੰ ਕਾਲ ਨਹੀਂ ਕੀਤੀ। ਮੈਂ ਉਹ ਸਾਰੀ ਕਾਰਵਾਈ ਜਿਹੜੀ ਆ ਉਹ ਖਬਰ ਦੇ ਵਿੱਚ ਲਿਖੀ।
ਹੁਣ ਤੁਸੀਂ ਕੀ ਮੰਗ ਕਰ, ਜਿਸ ਤਰ੍ਹਾਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਗਰ ਨਿਗਮ ਪਲੱਸ ਸਾਬਕਾ ਮੇਅਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ, ਮੈਂ ਮੇਰੀ ਮੈਂ ਤਾਂ ਜੀ ਤੁਹਾਨੂੰ ਤੁਹਾਡੀ ਜਿਹੜੀ ਤੁਸੀਂ ਤਕਲੀਫ ਉਹਦੀ ਉਹ ਤਾਂ ਸੁਣੀ ਨਹੀਂ।
ਨਹੀਂ ਨਹੀਂ, ਉਹ ਅਸੀਂ ਸੁਣ ਲਈ ਕਿ ਉਹਨੂੰ ਨੋਟਿਸ ਕੱਢਿਆ ਰਿਹਾ, ਉਹਨਾਂ ਨਜਾਇਜ਼ ਕਬਜ਼ਾ ਕੀਤਾ, ਪਰ ਅਸੀਂ ਉਹ ਤੁਹਾਨੂੰ ਸੁਣਾਇਆ ਕਿ ਨਾਲ ਪਾਰਕਾਂ ਦੇ ਹੈਗਾ, ਉਹਦੇ ਤੇ ਐਕਸ਼ਨ ਕਿਉਂ ਨਹੀਂ?
ਨਹੀਂ ਜੀ ਨਹੀਂ ਨਹੀਂ ਨਹੀਂ
ਯਾਨੀ ਇੱਕ ਬੰਦਾ ਜਿਹੜਾ ਕੋਈ ਖਬਰ ਲਵਾ ਰਿਹਾ, ਉਹ ਤੇ ਐਕਸ਼ਨ ਆ।
ਮੈਂ ਜੀ
ਹੁਣ ਤੁਹਾਡੀ ਕੀ ਡਿਮਾਂਡ ਕੀ ਹੈ ਅੱਗੇ, ਕੀ ਮੰਗ ਹੈ ਪ੍ਰਸ਼ਾਸਨ ਨੂੰ?
ਮੇਰੀ ਮੇਰੀ ਕਿਸੇ ਕੋਲੋਂ ਕੋਈ ਮੰਗ ਨਹੀਂ। ਮੈਂ ਸਿਰਫ ਲੋਕਾਂ ਦੀ ਜਾਣਕਾਰੀ ਦੇ ਵਿੱਚ ਇਹ ਗੱਲ ਦੱਸਣੀ ਚਾਹੁੰਦਾ ਕਿ ਆਪਣੀ ਤਕਲੀਫ ਨੂੰ ਲੋਕਾਂ ਦੇ ਮੋਢਿਆਂ ਤੇ ਰੱਖ ਕੇ ਆਪਣਾ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਹ ਤਕਲੀਫ ਪਰਸਨਲ ਆ, ਇਹ ਤਕਲੀਫ ਲੋਕਾਂ ਦੀ ਨਹੀਂ, ਆਹ ਤਕਲੀਫ ਪਰਸਨਲ ਤਕਲੀਫ ਹੈ, ਇਹ ਲੋਕਾਂ ਦੀ ਤਕਲੀਫ ਨਹੀਂ ਹੈ। ਜੇ ਗੱਡੀ ਉੱਥੇ ਨਜਾਇਜ਼ ਖੜੀ ਆ ਬਿਨਾਂ ਪਰਚੀ ਤੋਂ, ਤੇ ਉਹ ਲੋਕਾਂ ਦੀ ਨਹੀਂ ਖੜੀ, ਉਹ ਲੋਕਾਂ ਦੀ ਨਹੀਂ ਖੜੀ, ਕਿਸੇ ਪਰਸਨਲ ਦੀ ਆ, ਉਹ ਲੋਕਾਂ ਦੀ ਨਹੀਂ। ਜੇ ਉਹਦੇ ਤੇ ਨੋਟਿਸ ਕੱਢਿਆ ਗਿਆ ਤਾਂ ਤਕਲੀਫ ਇੱਕ ਬੰਦੇ ਦੀ ਆ, ਉਹਨੂੰ ਆਪਾਂ ਦੂਜੇ ਦੇ ਮੋਢੇ ਤੇ ਰੱਖ ਕੇ ਕਿਉਂ ਚਲਾ ਰਹੇ ਹਾਂ? ਜੇ ਝੂਲੇ ਚੋਰੀ ਹੋਏ ਆ ਤੇ ਉਹ ਲੋਕਾਂ ਦੀ ਤਕਲੀਫ ਨਹੀਂ ਸੀ, ਜਿਹਨੇ ਕੀਤੇ ਆ ਉਹਦੇ ਖਿਲਾਫ ਕੰਪਲੇਂਟ ਆ, ਉਹਦੇ ਖਿਲਾਫ ਆ ਕੰਪਲੇਂਟ। ਜੇ ਆਹ ਕਬਜ਼ੇ ਵਾਲੀ ਆ, ਇਹਦੇ ਖਿਲਾਫ ਸ਼ਿਕਾਇਤ ਆਈ ਹੈ ਔਰ ਸ਼ਿਕਾਇਤ ਦੀ ਕਾਪੀ ਨਾਲ ਨੱਥੀ ਹੈ। ਇਹ ਪਰਸਨਲ ਤਕਲੀਫ ਹੈ, ਇਹ ਲੋਕਾਂ ਦੀ ਨਹੀਂ ਹੈ। ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣੀ, ਮੈਂ ਤੁਹਾਡੇ ਮਾਧਿਅਮ ਤੋਂ ਸ਼ਹਿਰ ਵਾਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਤਕਲੀਫ ਹੈ ਇਹ ਪਰਸਨਲ ਆ, ਇਹ ਤਕਲੀਫ ਸ਼ਹਿਰ ਦੀ ਤਕਲੀਫ ਨਹੀਂ। ਸ਼ਹਿਰ ਦਾ ਨਾਮ ਲੈ ਕੇ ਆਪਣਾ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਮੇਰੇ ਨਜਾਇਜ਼ ਨੂੰ ਜਿਹੜਾ ਆ, ਮੈਂ ਜੋ ਗਲਤ ਕਰ ਰਿਹਾ ਉਹਦੇ ਤੇ ਤੁਸੀਂ ਕੋਈ ਕਾਰਵਾਈ ਨਾ ਕਰਿਓ, ਨਹੀਂ ਤਾਂ ਮੈਂ ਤੁਹਾਨੂੰ ਬਦਨਾਮ। ਆਹ ਹਥਿਆਰ ਵਰਤਿਆ ਜਾ ਰਿਹਾ, ਹੋਰ ਕੋਈ ਗੱਲ।
ਹਾਂਜੀ ਸਰ, ਇੱਕ ਰੈਸਟ ਹਾਊਸ ਦੇ ਵਿੱਚ ਅੱਜ ਜਰਨੈਲ ਨੰਗਲ ਨੇ, ਆਮ ਨੇਤਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ।
ਉਹਨਾਂ ਨੇ ਇਹ ਕਿਹਾ ਵੀ ਜਿਹੜੇ ਮੇਅਰ ਸਾਹਿਬ ਰੋਜ਼ ਬਿਆਨਬਾਜ਼ੀ ਕਰ ਰਹੇ ਆ, ਵੀ ਉਹਨਾਂ ਦੇ ਖਿਲਾਫ ਕੋਈ ਕਾਰਵਾਈਆਂ ਹੋਈਆਂ ਆ, ਉਹਨਾਂ ਦੀ ਬੁਖਲਾਹਟ ਦੇ ਵਿੱਚ ਬਿਆਨਬਾਜ਼ੀ ਕਰ ਰਿਹਾ, ਕੀ ਮਾਮਲਾ ਕੀ ਆ ਉਹ ਸਰ?
ਦੇਖੋ, ਮੈਂ ਅੱਜ ਦਾ ਨਹੀਂ ਹੈਗਾ, ਮੈਂ ਕਾਫੀ ਚਿਰ ਤੇ ਜਿਹੜੀ ਵੀ ਸਰਕਾਰ ਆਵੇ ਆਪੋਜੀਸ਼ਨ ਦਾ ਕੰਮ ਆ ਆਵਾਜ਼ ਉਠਾਉਣਾ। ਮੈਂ ਕਾਂਗਰਸ ਦੀ ਸਰਕਾਰ ਰਹੀ, ਮੈਂ ਇੰਨੀਆਂ ਲਗਾਤਾਰ ਆਵਾਜ਼ਾਂ ਉਠਾਉਂਦਾ ਰਿਹਾ। ਨੰਗਲ ਸਾਹਿਬ ਨਾਲ ਹੀ ਬਹਿੰਦੇ ਸੀ ਜਦੋਂ ਵਰਮਾ ਸਾਹਿਬ ਦੇ ਘਰ ਘੇਰਿਆ, ਮੇਰੇ ਨਾਲ ਹੀ ਬਹਿੰਦੇ ਰਹੇ। ਉਹ ਵੀ ਇਹ ਵੀ ਆਪਾਂ ਧਰਨੇ ਨਾਲ ਸਾਥ ਦਿੰਦੇ ਰਹੇ ਲਗਾਤਾਰ। ਠੀਕ ਆ ਨੰਗਲ ਸਾਹਿਬ, ਜੇ ਤੁਸੀਂ ਅੱਜ ਸਰਕਾਰ ਬਦਲ ਲਈ ਆ, ਆਪ ਦੀ ਸਰਕਾਰ ਚ ਆ ਗਏ ਆ, ਹਾਲੇ ਤਾਂ ਤੁਹਾਨੂੰ ਇਹੀ ਨਹੀਂ ਪਤਾ ਵੀ ਤੁਹਾਨੂੰ ਆਪ ਦੀ ਸਰਕਾਰ ਤੁਸੀਂ ਕਿਹੜੇ ਗਰੁੱਪ ਦੇ ਆ। ਇੱਕ ਮੈਨੂੰ ਤਾਂ ਇੱਥੇ ਇਹੀ ਨਹੀਂ ਪਤਾ ਲੱਗਦਾ ਇੱਥੇ ਗਰੁੱਪ ਕਿੰਨੇ ਆ, ਕਿਹੜਾ ਪਹਿਲੇ ਗਰੁੱਪ ਦੇ ਆ, ਦੂਏ ਦੇ ਆ ਕਿ ਤੀਏ ਦੇ ਆ। ਚੌਥੀ ਗੱਲ, ਤੁਸੀਂ ਇਹ ਗੱਲ ਕਹੀ ਆ ਵੀ ਮੈਡਮ ਕਮਿਸ਼ਨਰ ਨੇ ਇਹ ਗੱਲ ਕਹੀ ਆ ਵੀ ਮੈਨੂੰ ਨੋਟਿਸ ਦਿੱਤੇ ਆ, ਪਾਰਕ ਆਰਕ ਦੇ ਵਿੱਚ ਗੱਡੀ ਖੜੀ ਹੁੰਦੀ ਆ। ਮੈਂ ਪਾਰਕ ਦੇ ਵਿੱਚ ਆ ਗੱਡੀ ਦੀਆਂ ਰਸੀਦਾਂ ਵਾ, ਮੈਂ ਜਦੋਂ ਵੀ ਆਨਾ ਮੇਰੇ ਕੋਲ ਰਸੀਦਾਂ ਨੰਬਰ ਦੇਖ ਲਓ, ਮੈਂ ਰਸੀਦ ਕੱਟ ਕੇ ਉੱਥੇ ਗੱਡੀ ਖੜੀ ਕਰਦਾ। ਮੈਂ ਜਦੋਂ ਵੀ ਉੱਥੇ ਜਾਂਦਾ ਮੈਂ ਰਸੀਦਾਂ ਕੱਢਦਾ ਆ, ਮੇਰੇ ਕੋਲ ਨੰਬਰ ਦੇਖ ਲਓ। ਬਾਕੀ ਜੇ ਨੰਗਲ ਸਾਹਿਬ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਵੀ ਅੱਗੇ ਜ਼ਰੂਰਤਮੰਦ ਜਿਹੜੇ ਸ਼ਹਿਰ ਦੇ ਰੇਹੜੀਆਂ ਵਾਲੇ, ਗੱਡੀਆਂ ਵਾਲੇ, ਉਹਨਾਂ ਦੀ ਬੜੀਆਂ ਬੜੀਆਂ ਆਵਾਜ਼ਾਂ ਉਠਾਉਂਦੇ ਸੀ।
ਅੱਜ ਕਿੱਥੇ ਤੁਸੀਂ ਚਲੇ ਗਏ ਆ? ਸਾਨੂੰ ਤਾਂ ਨਜ਼ਰ ਹੀ ਨਹੀਂ ਆਏ। ਮੈਂ ਤਾਂ ਸੋਚਦਾ ਰਿਹਾ ਨੰਗਲ ਸਾਹਿਬ ਵੀ ਪਤਾ ਨਹੀਂ ਤੁਸੀਂ ਪਾਰਟੀ ਛੱਡਤੀ, ਇਹ ਵੀ ਆਪ ਵੀ, ਕਿਉਂਕਿ ਇਸ ਕਰਕੇ ਛੱਡਤੀ ਪਾਰਟੀ ਵੀ ਤੁਹਾਡੀ ਸੁਣਵਾਈ ਹੈ ਨਹੀਂ। ਜੇ ਕਿਸੇ ਨੂੰ ਪ੍ਰੋਬਲਮ ਹੈ, ਮੈਂ ਮੈਡਮ ਕਮਿਸ਼ਨਰ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਪੁਲ ਥੱਲੇ ਪਾਣੀ ਖੜਾ, ਤੁਸੀਂ ਆ ਕੇ ਕਿਹਾ ਮੈਂ ਸਫਾਈ ਕਰਤੀ, ਇੱਥੇ ਮੈਂ ਆਹ ਕਰਤਾ, ਮੈਂ ਆਹ ਕਰਤਾ। ਤੁਸੀਂ ਕਿਹਾ ਜੀ ਇਨਕਰੋਚਮੈਂਟ ਸੀ, ਮੈਂ ਖਤਮ ਕਰਤੀ। ਮੈਡਮ ਜੀ, ਤੁਹਾਡੇ ਮਗਰ ਪਾਣੀ ਨਹੀਂ ਤੁਹਾਨੂੰ ਨਜ਼ਰ ਆਇਆ ਸੀ? ਡੇਂਗੂ ਚੱਲ ਰਿਹਾ ਲਗਾਤਾਰ ਦੋ ਮਹੀਨੇ ਤੋਂ, ਲੋਕ ਡੀਐਮਸੀ ਦੇ ਹਾਲ ਦੇਖੋ ਕਿੰਨਾ ਮਾੜਾ। ਅੱਜ ਵੀ ਡੀਐਮਸੀ ਤੋਂ ਮੈਨੂੰ ਫੋਨ ਆਏ ਆ ਉੱਥੋਂ, ਉਹ ਕਹਿੰਦੇ ਮਹਾਰਾਜ ਤੁਸੀਂ ਸ਼ਹਿਰ ਦੇ ਵਿੱਚ ਡੇਂਗੂ ਵਾਸਤੇ ਕੀ ਕਰ ਰਹੇ ਆ? ਮੈਂ ਕੱਲ ਮੰਤਰੀ ਮਾਨਸ ਸੋਮ ਪ੍ਰਕਾਸ਼ ਜੀ ਨਾਲ ਗੱਲ ਕੀਤੀ, ਮੈਡਮ ਜੀ ਨਾਲ ਕੀਤੀ, ਸਾਡੇ ਕੋਲ ਆਪਣੇ ਕੋਲ ਗੱਡੀਆਂ ਖੜੀਆਂ ਉੱਥੇ। ਮੇਰਾ ਮੈਡਮ ਜੀ ਨਾਲ ਵਿਚਾਰ ਬਣ ਕੇ ਸਾਡੀ ਇੱਕ ਟੀਮ ਸ਼ਹਿਰ ਦੇ ਵਿੱਚ ਜਾਊਗੀ। ਜੇ ਕਮਿਸ਼ਨਰ ਸਾਹਿਬ ਸ਼ਹਿਰ ਦਾ ਡੇਂਗੂ ਦਾ ਨਹੀਂ ਹੱਲ ਕਰ ਸਕਦੇ ਤੇ ਅਸੀਂ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਪਿਛਲੇ ਸਾਲ ਵੀ ਜਦੋਂ ਕਾਂਗਰਸੀ ਸਰਕਾਰ ਸੀਗੀ, ਅਸੀਂ ਲਗਾਤਾਰ ਆਪ ਸੈਂਡੈਂਟ ਕੀਤੀ ਹੈ ਸ਼ਹਿਰ ਦੇ ਵਿੱਚ, ਆਪ ਦਵਾਈਆਂ ਛਿੜਕੀਆਂ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਸ਼ਹਿਰ ਦੇ ਵਿੱਚ ਉਦੋਂ ਵੀ ਬੜੀ ਆਵਾਜ਼ ਸਾਰੇ ਉਠਾਉਂਦੇ ਸੀ। ਮੇਰੀ ਇੱਕੋ ਹੀ ਮੰਗ ਹੁੰਦੀ ਸੀ, ਐਮ ਐਲ ਏ ਸਾਹਿਬ ਤੁਹਾਨੂੰ ਕੋਈ ਪ੍ਰੋਬਲਮ ਤੁਸੀਂ ਗੱਲ ਕਰੋ, ਮੇਰੇ ਨਾਲ ਐਮ ਐਲ ਏ ਗੱਲ ਕਰੇ। ਜੇ ਆਪਣੇ ਨੰਗਲ ਸਾਹਿਬ ਤੁਸੀਂ ਕਿਉਂ ਗੱਲ ਕਰਦੇ ਆ, ਐਡੀ ਐਡੀਆਂ ਅਖਬਾਰਾਂ 'ਤੇ ਖਬਰਾਂ ਚੱਲਦੀਆਂ, ਕਮਿਸ਼ਨਰ ਸਾਹਿਬ ਕਿਉਂ ਨਹੀਂ ਉਹਦਾ ਵਰਸ਼ਨ ਦਿੰਦੇ? ਜੇ ਮੇਰੇ ਨਾਲ ਗੱਲ ਕਰਨੀ ਆ, ਮੈਂ ਐਕਸ ਮੇਅਰ ਆ, ਮੇਰੇ ਨਾਲ ਮੈਡਮ ਕਮਿਸ਼ਨਰ ਗੱਲ ਕਰੇ। ਮੇਰੇ ਏ ਡੀ ਸੀ ਸਾਰੇ ਕਮਿਸ਼ਨਰ ਮੇਰੇ ਅੰਡਰ ਰਹੇ ਆ, ਬੜੇ ਬੜੇ ਅਫਸਰ ਮੇਰੇ ਅੰਡਰ ਰਹੇ ਆ, ਕਿਉਂਕਿ ਉਹਨਾਂ ਦਾ ਅਧਿਕਾਰ ਬਣਦਾ। ਤੁਸੀਂ ਤਾਂ ਆਪ ਆਪ ਦੀ ਸਰਕਾਰ ਦੇ ਆ, ਤੁਸੀਂ ਕੀ ਲੋਕਾਂ ਨੂੰ ਦੱਸੋਗੇ? ਲੋਕਾਂ ਨੂੰ ਨਹੀਂ ਪਤਾ ਵੀ ਤੁਸੀਂ ਕਿੰਨੀਆਂ ਪਾਰਟੀਆਂ ਬਦਲ ਚੁੱਕੇ ਆ?
ਮੇਅਰ ਸਾਹਿਬ ਮੇਅਰ ਸਾਹਿਬ ਉਹਨਾਂ ਨੇ ਮੇਅਰ ਸਾਹਿਬ ਉਹਨਾਂ ਨੇ ਦੋ ਤਿੰਨ ਤੁਹਾਡੇ ਤੇ ਆਰੋਪ ਲਾਏ ਆ, ਜਿੱਦਾਂ ਇੱਕ ਝੂਲਿਆਂ ਦਾ ਕੋਈ ਮੈਟਰ ਸੀਗਾ ਤੇ ਇੱਕ ਆ ਤੁਹਾਡੇ
ਹਰ ਵਾਰੀ ਤੁਸੀਂ ਲਗਾਤਾਰ ਪਾਰਟੀ ਬਦਲਦੇ ਆ।
ਇੱਕ ਹੁਸ਼ਿਆਰਪੁਰ ਰੋਡ ਤੇ।
ਹੁਸ਼ਿਆਰਪੁਰ ਰੋਡ ਦੇ ਉੱਪਰ ਤੁਹਾਡੇ ਮਤਲਬ ਕਿ ਕਿ ਰੇਤਾ ਬਜਰੀ ਦਾ, ਤੇ ਤੀਜਾ ਇੱਕ ਪਾਰਕਿੰਗ ਦੇ ਜਿਹੜੀ ਸੀਗੀ ਉਹਦੇ।
ਦੇਖੋ, ਮੈਂ ਪਾਰਕਿੰਗ ਦੀ ਕਲੀਅਰ ਕਰਤੀ, ਮੇਰੇ ਕੋਲ ਰਸੀਦਾਂ।
ਹਾਂਜੀ, ਆ ਜਿਹੜੇ ਬਾ।
ਦੂਸਰਾ ਇਹਨਾਂ ਨੇ ਕਿਹਾ ਝੂਲਿਆਂ ਦਾ, ਉਹ ਮੈਨੂੰ ਨਹੀਂ ਪਤਾ, ਉੱਥੇ ਦੇ ਕੌਂਸਲਰ ਨੂੰ ਪੁੱਛਣ, ਜਿਹੜਾ ਉੱਥੇ ਦਾ ਅਰਬਨ ਸਟੇਟ ਦਾ ਕੌਂਸਲਰ ਆ, ਉਹਦਾ ਏਰੀਆ ਵਾ, ਉਹਨੇ ਝੂਲੇ ਲਾਏ, ਉਹਨੇ ਰੱਖੇ, ਮੇਰਾ ਉਹਦੇ 'ਚ ਕੋਈ ਨਹੀਂ, ਨਾ ਮੈਂ ਉਹ 'ਚ ਹਿੱਸੇਦਾਰ ਆ। ਉੱਥੇ ਦਾ ਪਾਰਸ਼ਦ ਆ, ਉਹਨਾਂ ਨੇ ਮਹੱਲੇ ਵਾਲਿਆਂ ਨੇ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ ਵੀ ਇਹ ਜਿਹੜੇ ਝੂਲੇ ਆ ਖਰਾਬ ਹੋ ਗਏ ਆ, ਇਹਨੂੰ ਦੱਸੋ ਲਿਜਾਣੇ ਕਿ ਨਹੀਂ ਲਿਜਾਣੇ ਤਾਂ ਅਸੀਂ ਹੋਰ ਕਿਤੇ ਰੱਖੀਏ। ਇਹ ਮਸਲਾ ਅਰਬਨ ਸਟੇਟ ਜਿਹੜੇ ਕੌਂਸਲਰ ਆ ਉਹਨਾਂ ਦੇ ਧਿਆਨ 'ਚ ਲਿਆਂਦਾ ਸੀ, ਉਹਨਾਂ ਨੇ ਮੈਡਮ ਕਮਿਸ਼ਨਰ ਜੀ ਨੂੰ ਐਪਲੀਕੇਸ਼ਨ ਦਿੱਤੀ ਸੀ। ਦੂਸਰਾ ਮਸਲਾ ਹੋ ਗਿਆ। ਤੀਸਰਾ ਮਸਲਾ ਇਹ ਕਹਿੰਦੇ ਆ ਵੀ ਸ਼ਹਿਰ ਦੇ ਵਿੱਚ ਜਿਹੜਾ ਮੈਂ ਅਕਰੋਚਮੈਂਟ ਕੀਤੀ ਆ, ਮੈਡਮ ਜੀ ਮੈਂ ਅਕਰੋਚਮੈਂਟ ਇਕੱਲੇ ਨੇ ਨਹੀਂ, ਸਾਰਾ ਸ਼ਹਿਰ ਦੇਖੋ, ਬਾਬਾ ਗਧੀਆ ਦੇਖੋ, ਹਰੀਆਬਾਦ ਦੇਖੋ, ਹੁਸ਼ਿਆਰਪੁਰ ਰੋਡ ਉੱਤੇ ਜਿਹੜਾ ਐਡਾ ਵੱਡਾ ਅੰਦਰ ਪਾਰਕ ਬਣਿਆ, ਉਹਦੇ ਅੰਦਰ ਕਿੰਨਾ ਮਟੀਰੀਅਲ ਸੁੱਟਿਆ। ਤੁਹਾਨੂੰ ਮੇਰਾ ਹੀ ਦੀਦਾ, ਕਿਉਂਕਿ ਮੈਂ ਪਾਰਟੀ ਦਾ ਸਿਪਾਹੀ ਹਾਂ, ਸੇਵਕ ਹਾਂ, ਮੈਂ ਸੇਵਾ ਪਬਲਿਕ ਦੀ ਆਵਾਜ਼ ਉਠਾਉਂਦਾ।
ਕਰੋਚਮੈਂਟ ਤੁਹਾਨੂੰ ਸ਼ਹਿਰ 'ਚ ਨਹੀਂ ਦਿਖਦੀ? ਕਿੰਨੇ ਏਰੀਏ ਦੇ ਵਿੱਚ ਅਕਰੋਚਮੈਂਟ? ਮੇਰੀ ਕੋਈ ਅਕਰੋਚਮੈਂਟ ਨਹੀਂ, ਨਾ ਮੈਂ ਅਕਰੋਚਮੈਂਟ ਕੀਤੀ ਹੈ। ਮੈਂ ਜਦੋਂ ਕਾਂਗਰਸ ਸਰਕਾਰ ਸੀ, ਮੈਂ ਲਗਾਤਾਰ ਉਦੋਂ ਵੀ ਆਵਾਜ਼ ਉਠਾਉਂਦਾ ਰਿਹਾ ਵੀ ਤੁਸੀਂ ਸ਼ਹਿਰ ਦੀ ਜਿਹੜੀ ਅਕਰੋਚਮੈਂਟ ਉਹਨੂੰ ਖਤਮ ਕਰੋ। ਬਾਕੀ ਮੇਰੀ ਕੋਈ ਅਕਰੋਚਮੈਂਟ ਨਹੀਂ। ਮੇਰੇ ਜਿਹੜੇ ਤਿੰਨੇ ਪੁਆਇੰਟ ਆ, ਉਹ ਮੈਂ ਤੁਹਾਨੂੰ ਦੱਸਦਾ। ਪਹਿਲਾ ਪੁਆਇੰਟ ਮੈਂ ਰਸੀਦਾਂ, ਦੂਸਰਾ ਉੱਥੇ ਦੇ ਕੌਂਸਲਰ ਨੂੰ ਪੁੱਛੋ, ਤੀਸਰਾ ਜਿਹੜਾ ਇਹ ਕਹਿੰਦੇ ਕੌਂਸਲਰ ਵੀ ਤੁਸੀਂ ਆ ਜਿਹੜੀ ਆ ਇੱਥੇ ਦੀ ਅਕਰੋਚਮੈਂਟ ਕੀਤੀ, ਮੇਰੀ ਕੋਈ ਅਕਰੋਚਮੈਂਟ ਨਹੀਂ, ਨਾ ਮੈਨੂੰ ਕੋਈ ਨੋਟਿਸ ਆਇਆ, ਨਾ ਮੈਨੂੰ ਕਿਸੇ ਨੇ ਭੇਜਿਆ। ਬਾਕੀ ਮੇਰੇ ਨਾਲ ਜੇ ਕਿਸੇ ਨੇ ਗੱਲ ਕਰਨੀ ਹੋਵੇ, ਮੈਡਮ ਕਮਿਸ਼ਨਰ ਗੱਲ ਕਰੇ। ਮੈਂ ਜਿਹੜੇ ਪਾਰਟੀਆਂ ਬਦਲ ਕੇ ਆਉਂਦੇ ਬਾਰ-ਬਾਰ, ਇਹਨਾਂ ਦਾ ਆਪਣਾ ਕੋਈ ਸਟੈਂਡ ਨਹੀਂ ਤੇ ਇੱਕ ਲੋਕਾਂ ਨੂੰ ਕੀ ਕਰੂਗੇ? ਅੱਜ ਦੱਸਣ ਵੀ ਤੁਸੀਂ ਕਿੰਨਵੀਂ ਪਾਰਟੀ ਬਦਲੀ ਆ, ਤੁਹਾਡਾ ਕੋਈ ਸਟੈਂਡ ਆ ਨਹੀਂ। ਕਦੀ ਤੁਸੀਂ ਕਹਿੰਦੇ ਮੈਂ ਭਾਰਤੀ ਜਨਤਾ ਪਾਰਟੀ ਜਾਣਾ, ਤੁਸੀਂ ਕਦੀ ਕਹਿੰਦੇ ਮੈਂ ਅਕਾਲੀ ਦਲ 'ਚ ਜਾਣਾ, ਕਦੀ ਤੁਸੀਂ ਕਾਂਗਰਸ ਛੱਡੀ, ਤੁਸੀਂ ਬਹੁਜਨ, ਅੱਜ ਤੁਸੀਂ ਆਪ 'ਚ ਆ ਗਏ ਆ। ਤੁਸੀਂ ਮੌਜੂਦਾ ਸਰਕਾਰ, ਮੈਨੂੰ ਦੱਸੋ, ਤੁਸੀਂ ਮੌਜੂਦਾ ਸਰਕਾਰ ਦੀ ਕਿਹੜੀ ਆਵਾਜ਼ ਉਠਾਉਂਦੇ ਆ? ਜੇ ਸ਼ਹਿਰ ਦੀ ਬੇਟੀ ਆ, ਉਹਨੂੰ ਦੱਸਣਾ ਚਾਹੀਦਾ ਵੀ ਸ਼ਹਿਰ ਨੂੰ ਤੰਗ ਨਾ ਕਰੋ। ਤੁਸੀਂ ਦੁਕਾਨਾਂ ਦੇ ਅੰਦਰ ਜਾ ਕੇ ਸਮਾਨ ਚੱਕਦੇ ਆ। ਮੇਰੇ ਕੋਲ ਉਹਦੀ ਵੀਡੀਓ ਆ, ਫਿਲਮ ਆ। ਕਿਸੇ ਦੁਕਾਨ ਦੇ ਅੰਦਰ ਤੁਸੀਂ ਸਮਾਨ ਚੱਕ ਸਕਦੇ ਆ? ਮੈਨੂੰ ਦੱਸੋ। ਫਿਰ ਤੁਸੀਂ ਨਿਆਇ ਕਰਦੇ ਆ, ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਈਆ ਉਹਨੂੰ ਜੁਰਮਾਨਾ ਕਰਦੇ ਆ, ਜੇਬੇ 'ਚ ਪੈਸੇ ਪਾਉਂਦੇ। ਪਹਿਲਾਂ ਤੁਸੀਂ ਸਵੇਰੇ ਉੱਥੇ ਜਾਂਦੇ, ਅਫਸਰ ਕਹਿੰਦੇ ਜੀ ਸ਼ਾਮ ਨੂੰ ਆਣਾ, ਤੁਹਾਡੇ ਕਰੋਚਮੈਂਟ ਚੱਕਣੀ, ਜੇ ਤਾਂ ਸਾਡਾ ਹਿੱਸਾ ਦੇਣਾ ਸਾਨੂੰ ਦੇ ਦਿਓ, ਨਹੀਂ ਤਾਂ ਅਸੀਂ ਸ਼ਾਮ ਨੂੰ ਚੱਕ ਲੈਣ। ਲੱਖਾਂ ਰੁਪਏ ਦਾ ਤੁਸੀਂ ਚੂਨਾ ਲਾਈ ਜਾਂਦੇ ਇੱਥੇ ਸ਼ਹਿਰ 'ਚ। ਕਿੰਨੇ ਰੁਪਈਏ ਇੱਥੇ ਸ਼ਹਿਰ 'ਚ ਚੂਨਾ ਲੱਗ ਰਿਹਾ? ਜਿੰਨੇ ਕਦੀ ਤੁਸੀਂ ਕਿਸੇ ਨੂੰ ਅਫਸਰ ਨੂੰ ਬਦਲ ਦਿੰਦੇ ਆ। ਆ ਪਰਸੋਂ ਤਾਂ ਦੋ ਅਫਸਰ ਬਦਲਦੇ ਜੀ, ਮੇਅਰ ਸਾਹਿਬ ਗਏ ਜੀ, ਉੱਥੇ ਬੈਠੇ ਆ, ਚਾਹ ਪੀਤੀ, ਇੱਕ ਟੈਕਸ ਬ੍ਰਾਂਚ ਦਾ ਵਿੱਚ, ਇੱਕ ਵਿਵੇਕ ਨੂੰ। ਤੁਸੀਂ ਦੱਸੋ, ਜੇ ਤੁਸੀਂ ਇੱਦਾਂ ਦਾ ਹਾਲਤ ਇੱਥੇ ਕਰੋਗੇ ਤਾਂ ਲੋਕ ਲੋਕ ਤੁਹਾਡੇ ਤੋਂ ਕੀ ਉਮੀਦਾਂ ਲੈ ਕੇ ਆਉਗੇ? ਮੈਡਮ ਕਮਿਸ਼ਨਰ ਜੀ, ਸ਼ਹਿਰ ਦੀ ਬੇਟੀ ਆ ਤੁਸੀਂ, ਸ਼ਹਿਰ ਵਾਸਤੇ ਸੋਚੋ। ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਆ, ਕਿਤੇ ਨਹੀਂ ਹੋ ਰਹੀ। ਸੜਕਾਂ ਦਾ ਬੁਰਾ ਹਾਲ, ਸੀਵਰੇਜ ਬੁਰਾ ਹਾਲ, ਵਾਟਰ ਸਪਲਾਈ ਦਾ ਬੁਰਾ ਹਾਲ। ਆਉਣ ਵਾਲਾ ਸਮਾਂ, ਸ਼ੋਭਾ ਯਾਤਰਾ ਆ ਰਹੀ ਆ ਕ੍ਰਿਸ਼ਨ ਭਗਵਾਨ ਜੀ ਦੀ, ਅੱਜ ਤੱਕ ਤੁਸੀਂ ਸ਼ਹਿਰ ਦੇ ਵਿੱਚ ਹਲੇ ਤਾਈਂ ਏਰੀਏ 'ਚ ਘੁੰਮੇ ਨਹੀਂ। ਤੁਸੀਂ ਕਹਿੰਦੇ ਪਾਣੀ ਨਹੀਂ ਖੜਦਾ, ਕਿਹੜੇ ਨਹੀਂ ਪਾਣੀ ਖੜਦਾ? ਮੱਛਰ ਦਾ ਭੰਡਾਰ ਆ, ਕਾਰਪੋਰੇਸ਼ਨ ਦੇ ਸਾਹਮਣੇ ਪਾਣੀ ਖੜਦਾ ਜੀਟੀ ਰੋਡ ਦੇ ਉੱਤੇ, ਬੁਰਾ ਹਾਲ। ਕੋਈ ਏਰੀਆ ਲਾ ਲਓ ਜਿੱਥੇ ਪਾਣੀ ਨਹੀਂ। ਡੇਂਗੂ ਦੇ ਨਾਲ ਮੈਂ ਇਹ ਵੀ ਕਿਹਾ ਸੀ, ਬੇਨਤੀ ਕੀਤੀ, ਜੇ ਕਿਸੇ ਭਰਾ ਦੀ ਇਹਦੇ 'ਚ ਮੌਤ ਹੋ ਗਈ, ਉਹ 'ਚ ਤੁਸੀਂ ਜ਼ਿੰਮੇਵਾਰ ਹੋਵੋਗੇ।